ਸਭ ਤੋਂ ਪਹਿਲਾਂ ਤਾਂ ਮੈਂ ਆਮ ਆਦਮੀ ਪਾਰਟੀ ਦੇ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਅਤੇ ਪਾਠਕ ਜੀ, ਜਿਨ੍ਹਾਂ ਨੇ ਮੈਨੂੰ ਇਹ ਬਹੁਤ ਜ਼ਿੰਮੇਵਾਰੀ ਦਿੱਤੀ ਹੈ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਅਗਲੀ ਗੱਲ ਆ ਕਿ ਜਿਹੜਾ ਹੁਣ ਸੀਜ਼ਨ ਕਣਕ ਦਾ ਚੱਲ ਰਿਹਾ ਹੈਗਾ, ਉਹਦੇ 'ਤੇ ਸਾਡੀ ਅੱਠ ਮੰਡੀਆਂ ਆਉਂਦੀਆਂ ਨੇ, ਜਿਨ੍ਹਾਂ 'ਚ ਪਰਚੇਸ ਸੈਂਟਰ ਨੇ। ਟੋਟਲ ਅੱਠ ਮੰਡੀਆਂ ਨੇ। ਉਹਨਾਂ ਦੇ ਵਿੱਚ ਅਸੀਂ ਅੱਜ ਸਾਰੀਆਂ ਮੰਡੀਆਂ ਦੇ ਵਿੱਚ ਸਾਡਾ ਜਿਹੜਾ ਪਰਚੇਜ ਦਾ ਕੰਮ ਹੈ, ਉਹ ਬੋਲੀ ਸ਼ੁਰੂ ਹੋ ਚੁੱਕੀ ਹੈ। ਇਹਦੇ ਨਾਲ ਨਾਲ ਸਾਡੇ ਜਿਹੜੇ ਪਹਿਲੇ ਪ੍ਰਬੰਧ ਸੀ, ਇਹਦੇ ਲਈ ਵੀ ਅਸੀਂ ਮੀਟਿੰਗ ਕੀਤੀ ਸੀਗੀ ਏਜੰਸੀਆਂ ਦੇ ਇੰਸਪੈਕਟਰ ਔਰ ਸਾਡੇ ਆੜ੍ਹਤੀ ਐਸੋਸੀਏਸ਼ਨਾਂ ਦੇ ਪ੍ਰਧਾਨਾਂ ਦੇ ਨਾਲ। ਆ ਰਹੀਆਂ ਮੁਸ਼ਕਲਾਂ ਨੂੰ ਅਸੀਂ ਪਹਿਲਾਂ ਤੋਂ ਹੀ ਹੱਲ ਕਰ ਲਿਆ ਸੀਗਾ। ਜਿਹੜੇ ਪ੍ਰਬੰਧ ਉਹ ਪੂਰੇ ਸਾਡੇ ਮੁਕੰਮਲ ਨੇ। ਪੀਣ ਵਾਲਾ ਪਾਣੀ ਹੋ ਗਿਆ ਤੁਹਾਡਾ, ਬਾਰਦਾਨਾ ਹੋ ਜਾਣਾ, ਔਰ ਜਿਹੜੀਆਂ ਲਾਈਟਾਂ ਨੇ, ਇਹਨਾਂ ਦਾ ਅਸੀਂ ਵਿਸ਼ੇਸ਼ ਧਿਆਨ ਰੱਖਦੇ ਹੋਇਆਂ ਪ੍ਰਬੰਧ ਪਹਿਲਾਂ ਕਰ ਚੁੱਕੇ ਹਾਂ। ਇਹ ਅਸੀਂ ਅਪੀਲ ਕਰਦੇ ਹਾਂ ਸਾਡੇ ਕਿਸਾਨ ਵੀਰਾਂ ਨੂੰ ਕਿ ਜਿਹੜੀ ਕਣਕ ਦੀ ਜਦੋਂ ਵੱਢਣੀ ਹੈ, ਥੋੜ੍ਹਾ ਜਿਹਾ ਦੇਖ ਕੇ ਵੱਢੋ, ਤਾਂ ਕਿ ਉਹਦਾ ਮੋਇਸਚਰ ਜਿਹੜਾ ਪੰਦਰਾਂ, ਸੋਲਾਂ, ਚੌਦਾਂ ਨਾ ਹੋਵੇ, ਕਿਉਂਕਿ ਏਜੰਸੀਆਂ ਜਿਹੜੀਆਂ ਸਾਡੀਆਂ ਸਰਕਾਰ ਹੈ, ਉਹ ਬਾਰਾਂ ਮੋਇਸਚਰ ਮੰਗ ਰਹੀ ਹੈ। ਤੁਸੀਂ ਮੋਇਸਚਰ ਵੱਧ ਵਾਲਾ ਨਾ ਲੈ ਕੇ, ਇੱਕ ਅੱਧੇ ਦਿਨ ਕਣਕ ਖੜ੍ਹੀ ਵੀ ਰਹਿ ਜੇ ਤਾਂ ਕੋਈ ਗੱਲ ਨਹੀਂ ਹੈਗੀ। ਅਤੇ ਬਾਕੀ ਜਿਹੜਾ ਮੰਡੀ ਦੇ ਵਿੱਚ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਣ ਦਿੱਤੀ ਜਾਏਗੀ। ਇਹ ਸਰਕਾਰ ਵੱਲੋਂ, ਭਗਵੰਤ ਸਿੰਘ ਮਾਨ ਵੱਲੋਂ ਅਤੇ ਮੈਂ ਆਪਣੇ ਵੱਲੋਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ। ਪ੍ਰਬੰਧਾਂ ਦੇ ਮੁਤਾਬਕ ਔਰ ਤੋਲ ਦੇ ਮੁਤਾਬਕ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ।